ਹੋਟਲ ਦੀ ਆੜ ਵਿੱਚ ਚਲਾਇਆ ਜਾ ਰਿਹਾ ਸੀ ਦੇ ਵਪਾਰ ਦਾ ਤੰਦਾ ਤਿੰਨ ਔਰਤਾਂ ਸਮੇਤ ਪੰਜ ਤੇ ਕੀਤਾ ਗਿਆ ਥਾਣਾ ਕਤਵਾਲੀ ਵਿਖੇ ਮਾਮਲਾ ਦਰਜ ਇੱਕ ਔਰਤ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ ਅਦਾਲਤ ਵਿੱਚ ਪੇਸ਼ ਕਰ ਲਿਆ ਗਿਆ ਇੱਕ ਦਿਨ ਦਾ ਰਿਮਾਂਡ ਸ਼ਨੀਵਾਰ ਨੂੰ 3 ਵਜੇ ਦੇ ਲਗਭਗ ਐਸ ਐਚ ਓ ਕਤਵਾਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਟੰਡਾ ਦੇ ਮਾਲ ਰੋਡ ਤੇ ਇੱਕ ਹੋਟਲ ਦੇ ਅੰਦਰ ਹੋਟਲ ਦੀ ਆੜ ਦੇ ਵਿੱਚ ਦੇ ਵਪਾਰ ਦਾ ਤੰਦਾ ਚਲਾਇਆ ਜਾ ਰਿਹਾ ਸੀ ਜਿਸ ਦੀ ਸੂਚਨਾ ਮਿਲਤੇ ਉਹਨਾਂ ਵੱਲੋਂ ਰੈਡ ਕੀਤੀ ਗਈ ਤੇ ਤਿੰਨ ਔਰਤਾਂ ਸਮੇਤ ਪੰਜ ਤੇ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਸਮੇਤ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦੇਖ ਰਹੇ ਹਾਂ ਤਸਵੀਰਾਂ ਜਿਨ੍ਹਾਂ ਦਿਖਾ ਰਹੇ ਹਾਂ ਬਠਿੰਡਾ ਦੇ ਕੋਰਟ ਕੰਪਲੈਕਸ ਦੀਆਂ ਜਿੱਥੇ ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਆਪਰ ਕਤਵਾਲੀ ਪੁਲਿਸ ਵੱਲੋਂ ਜਿਸ ਤੇ ਵਿੱਚ ਇੱਕ ਔਰਤ ਸਮੇਤ ਤਿੰਨ ਨੂੰ ਇੱਥੇ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਆਪਣਾ ਕਤਵਾਲੀ ਪੁਲਿਸ ਵੱਲੋਂ ਹਾਸਲ ਕੀਤਾ ਗਿਆ ਸਾਰੇ ਤੋਂ ਹੋਟਲ ਦੇ ਵਿੱਚ ਸੈਕਸ ਐਕਟ ਪੜਿਆ ਹੈਗਾ ਕੀ ਪੂਰਾ ਮਾਮਲਾ ਹੈਗਾ ਕਿ ਕਿਨੇ ਕੁੜੀਆਂ ਤੇ ਕਿਨੇ ਬੰਦੇ ਮੜੇ ਨੇ ਇਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਸੰਨ ਕਿ ਜਿੰਨੇ ਵੀ ਆਪਣੇ ਏਰੀਆ ਦੇ ਵਿੱਚ ਹੋਟਲ ਪੈਂਦੇ ਹਨ ਉਹਨਾਂ ਦੇ ਵਿੱਚ ਕੋਈ ਇਲੀਗਲ ਐਕਟੀਵਿਟੀ ਨਾ ਹੋਵੇ ਉਸੇ ਦੀ ਲੜੀ ਵਿੱਚ ਅਸੀਂ ਇੱਕ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਇਹਦਾ ਹੋਟਲ ਗਾਰਗਾ ਮਾਲ ਰੋਡ ਤੇ ਫੈਰ ਬਿਗਾਰਡ ਦੇ ਚੌਂਕ ਦੇ ਕੋਲੇ ਉੱਥੇ ਇਲੀਗਲ ਐਕਟੀਵਿਟੀ ਮਤਲਬ ਆਪਾਂ ਕਹਿੰਦੇ ਹਾਂ ਮੋਰਲ ਡਰਾਫਟਿੰਗ ਹੋ ਰਹੀ ਸੀ ਉਸੇ ਨੂੰ ਅਸੀਂ ਫੋਲੋ ਅਪ ਕਰਦੇ ਹੋਏ ਉਸੇ ਇਨਫੋਰਮੇਸ਼ਨ ਨੂੰ ਅਸੀਂ ਫੋਲੋ ਕਰਦੇ ਹੋਏ ਅਸੀਂ ਰੇਡ ਕੀਤੀ ਰੇਡ ਦੇ ਦੌਰਾਨ ਉੱਥੇ ਸਾਨੂੰ ਇੱਕ ਸੈਕਸ ਵਰਕਰ ਆ ਇੱਕ ਨਿਤਨ ਮੌਂਗਾਨਾ ਦੇ ਜਿਹੜੇ ਲੜਕੇ ਦੇ ਨਾਲ ਆ ਸਾਨੂੰ ਉੱਥੇ ਮਿਲ ਨਹੀਂ ਪਾਈ ਗਈ ਆ ਔਰ ਜਿਹੜੇ ਹੋਟਲ ਗਾਰਗਾ ਦੇ ਦੋ ਅਮਪਲਾਈਸ ਸੀਗੇ ਇੱਕ ਪ੍ਰਤਾਪ ਸਿੰਘ ਨਾਮ ਦਾ ਆਦਮੀ ਉੱਤਰਾਖੰਡ ਦਾ ਰਹਿਣ ਵਾਲਾ ਔਰ ਇੱਕ ਲੇਡੀ ਜਿਹੜੀ ਅਸੇ ਮਨਜੀਤ ਕੌਰ ਜੋ ਕੋਰਸ਼ਮੀਰ ਦੀ ਰਹਿਣ ਵਾਲੀ ਆ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਔਰ ਜੋ ਸੈਕਸ ਵਰਕਰ ਸੀ ਉਹ ਮਾਨਯੋਗ ਸੁਪਰੀਮ ਕੋਰਟ ਦੀ ਹੈਦਤ ਅੰਮਤਾਲ ਕੋ ਉਸ ਦੇ ਸਬੰਧ ਵਿੱਚ ਸੀ ਜਿਹੜੀ ਅੱਜ ਉਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਫਰ ਅਗਲੀ ਉਹ ਕਮ ਲਈ ਅੱਛਾ ਕੋਰਟ ਦੇ ਵਿੱਚ ਪੇਸ਼ ਕੀਤਾ ਰਿਹਾਉਣ ਲਈ ਲੈ ਹਾਂਜੀ ਅੱਜ ਦੋਸ਼ੀਆਂ ਨੂੰ ਵੀ ਪੇਸ਼ ਕੀਤਾ ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲਿਆ ਅੱਛਾ ਟੋਟਲ ਕਿੰਨੇ ਕੁੜੇ ਕਿੰਨੇ ਮੁੰਡੇ ਇਹ ਚ ਨਹੀਂ ਦੇਖੋ ਇਹਦੇ ਵਿੱਚ ਸੈਕਸ ਵਰਕਰ ਤਾਂ ਇੱਕ ਹੀ ਸੀਗੀ ਔਰ ਜੋ ਆਪਰੇਟ ਕਰ ਰਹੇ ਸੀ ਇਸ ਧੰਦੇ ਨੂੰ ਉਹ ਆਪਣੇ ਲੋਕਲ ਦੇ ਵਿੱਚ ਹੀ ਦੋ ਲੇਡੀਆਂ ਰਹਿ ਰਹੀਆਂ ਕਾਫੀ ਇਹ ਰਹੇਗੀ ਇਹ ਕਿਤਾਬ ਪ੍ਰੀਤੀ ਨਾਮ ਦੀ ਹੈਗੀ ਆ ਇੱਕ ਪੂਜਾ ਨਾਮ ਦੀ ਇਹ ਜਿਹੜੀ ਸੈਕਸ ਵਰਕਰ ਸੀ ਉਹ ਪ੍ਰੀਤੀ ਤੇ ਪੂਜਾ ਦੇ ਟੱਚ ਵਿੱਚ ਸੀ ਔਰ ਪ੍ਰੀਤੀ ਤੇ ਜਿਹੜੇ ਪੂਜਾ ਉਹ ਇਹਨਾਂ ਹੋਟਲ ਵਾਲਿਆਂ ਦੇ ਟੱਚ ਵਿੱਚ ਸੀ ਉਹ ਜਿਹੜੀ ਪ੍ਰੀਤੀ ਤੇ ਪੂਜਾ ਹੋਟਲ ਵਾਲਿਆਂ ਨੂੰ ਜਿਹੜਿਆਂ ਲੜਕੀਆਂ ਸਪਲਾਈ ਕਰਨ ਦਾ ਕੰਮ ਕਰਦੀਆਂ ਸਨ ਸਰ ਟੋਟਲ ਕਿੰਨੇ ਬੰਦੇ ਇਨਵੋਲਵ ਸੀ ਉਸ ਦੇ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੌਰਾਨ ਸੈਕਸ ਵਰਕਰ ਨੂੰ ਛੱਡ ਕੇ ਅਸੀਂ ਤਿੰਨ ਬੰਦੇ ਆ ਜਿਹੜੇ ਕ੍ਰੂਜ਼ ਅਰੈਸਟ ਕਰ ਲਿਆ ਦੋ ਹੋਟਲ ਵਾਲੇ ਜਿਹੜੇ ਆਪਰੇਟ ਕਰਦੇ ਸੀ ਉਹਨੂੰ ਔਰ ਇੱਕ ਸਾਨੂੰ ਜਿਹੜਾ ਸੀਗਾ ਦੋਸ਼ੀ ਆ ਜਿਹੜਾ ਹੰਸੈਕਸ ਵਰਕਰ ਦੇ ਨਾਲ ਸੀਗਾ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਕਾਰਵਾਈ ਅਸੀਂ ਕਰਤੀ ਜੀ ਐਫ ਆਈ ਆਰ ਦਰਜ ਕਰਤੀ ਆ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ ਵੀ ਇਹ ਹੋਟਲ ਕਿਹਦੇ ਨਾਂ ਤੇ ਰਜਿਸਟਰਡ ਆ ਜਿਸ ਤੇ ਵੀ ਨਾਂ ਤੇ ਰਜਿਸਟਰਡ ਹੋਇਆ ਠੀਕ ਆ ਉਸ ਤੇ ਅਸੀਂ ਮਾਲਕ ਤੇ ਵੀ ਕਾਰਵਾਈ ਕਰਾਂਗੇ ਸਰ ਇਹ ਗ੍ਰਾਹਕਾਂ ਤੋਂ ਕਿੰਨੇ ਕੁ ਪੈਸੇ ਲੈਂਦੇ ਸੀ ਜੀ ਦੇਖੋ ਇਹ ਦੇਖੋ ਜਿਹੜੀ ਮੋਡਲੀ ਤਫਤੀਸ਼ ਦੇ ਵਿੱਚ ਆਈ ਆ ਆ ਵੀ ਜਿਹੜੀ ਰੀਤੀ ਤੇ ਪੂਜਾ ਜਿਹੜੀ ਇਹ ਹੋਟਲ ਵਾਲਿਆਂ ਨੂੰ ਲੜਕੀਆਂ ਸਪਲਾਈ ਕਰਦੀ ਸੀ ਔਰ ਜਿਹੜਾ ਗਰਾਖ ਸੀਗਾ ਉਹਦਾ ਉਹ ਤਾਂ 1500 ਰੁਪਏ ਚਾਰजेस ਕੀਤੇ ਜਾਂਦੇ ਸੀਗੇ ਔਰ ਅੱਧਾ ਇਹ ਤਿੰਨੇ ਹੋਟਲ ਵਾਲੇ ਔਰ ਜਿਹੜੀ ਉਹ ਸੈਕਸ ਵਰਕਰ ਹੁੰਦੀ ਸੀਗੀ ਤੇ ਜਿਹੜੀ ਉਹ ਪ੍ਰੀਤੀ ਦੇ ਪੁੱਜਾ ਇਹ ਆਪਸ ਦੇ ਵਿੱਚ ਵੰਡ ਲੈਂਦੇ ਹੁੰਦੇ ਸਨ ਸਰ ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਕੰਮ ਸਾਡੇ ਕੋਲ ਤਾਂ ਕੱਲ ਇਨਫੋਰਮੇਸ਼ਨ ਆਈ ਹੈ ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਰਿਮਾਂਡ ਲਿਆ ਤੇ ਉਸ ਦੇ ਵਿੱਚ ਹੋਰ ਜ਼ਿਆਦਾ ਕਲਾਸੇ ਹੋ ਸਕਦੇ ਨੇ